ਵੀਰ ਜੀ, ਮੈਂ ਪਟਿਆਲੇ ਤੋਂ ਆ, ਆਜ਼ਾਦ ਨਗਰ ਤੋਂ ਆ, ਤੇ ਮੈਨੂੰ ਕਾਫੀ ਦੇਰ ਤੋਂ ਬੀਪੀ ਦੀ ਪ੍ਰੋਬਲਮ ਸੀਗੀ ਤੇ ਟਾਈਫਾਈਡ ਬੁਖਾਰ ਦੀ ਮੈਨੂੰ ਬਹੁਤ ਪ੍ਰੋਬਲਮ ਸੀਗੀ ਤੇ ਇਮਿਊਨਿਟੀ ਮੇਰੀ ਬਹੁਤ ਕਮਜ਼ੋਰ ਸੀਗੀ, ਕਿਉਂਕਿ ਮੈਂ ਥੋੜਾ ਜਿਹਾ ਵੀ ਕੰਮ ਕਰਦੀ ਸੀਗੀ ਤੇ ਮੈਨੂੰ ਵੀਕਨੈਸ ਬਹੁਤ ਜ਼ਿਆਦਾ ਆਉਂਦੀ ਸੀਗੀ।
ਠੀਕ ਹੈ ਜੀ। ਇਹ ਭੈਣ ਜੀ, ਬੀਪੀ ਦੀ ਪ੍ਰੋਬਲਮ ਕਿੰਨੇ ਸਾਲਾਂ ਤੋਂ ਸੀ?
ਤੇ ਮੈਨੂੰ ਵੀਰ ਜੀ ਬਹੁਤ ਚਿਰ ਤੋਂ ਹੈ, ਘੱਟੋ ਘੱਟ ਵੀ ਦਸ ਸਾਲ, ਗਿਆਰਾਂ ਸਾਲ ਤੋਂ ਹੈ ਬੀ ਪੀ ਦੀ ਪ੍ਰੋਬਲਮ।
ਅੱਛਾ ਜੀ, ਗਿਆਰਾਂ ਸਾਲ ਤੋਂ ਟੈਬਲੇਟ ਚੱਲ ਰਹੀ ਸੀ ਪੱਕੀ?
ਹਾਂਜੀ ਹਾਂਜੀ, ਮੇਰੀ ਟੈਬਲੇਟ ਪੱਕੀ ਸੀਗੀ। ਮੈਂ ਸਵੇਰੇ ਖਾਣਾ ਖਾਣ ਤੋਂ ਬਾਅਦ ਮੈਂ ਖਾਣੀ ਹੀ ਖਾਣੀ ਸੀਗੀ।
ਓਕੇ। ਉਸ ਤੋਂ ਬਾਅਦ ਜਿਵੇਂ ਤੁਸੀਂ ਟਾਈਫਾਈਡ ਦੀ ਗੱਲ, ਇਹ ਕਿੰਨੇ ਸਾਲਾਂ ਤੋਂ ਚੜ੍ਹਦਾ ਆ ਰਿਹਾ ਸੀ ਤੁਹਾਨੂੰ?
ਟਾਈਫਾਈਡ ਤਾਂ ਮੇਰੇ ਵੀਰ ਜੀ ਛੇ ਸੱਤ ਸਾਲ ਹੋ ਗਏ ਲਗਾਤਾਰ ਹਰ ਵਾਰੀ ਮੈਨੂੰ ਹੋਣਾ ਹੀ ਹੋਣਾ ਹੈ।
ਓਕੇ, ਹਰੇਕ ਇੱਕੋ ਹੀ ਮਹੀਨੇ 'ਚ ਹੋ ਜਾਂਦਾ ਸੀ?
ਹਾਂਜੀ, ਇੱਕੋ ਮਹੀਨੇ 'ਚ ਹੀ ਹੋਣਾ ਹੈ।
ਠੀਕ ਹੈ ਜੀ।
ਤੇ ਉਹਦਾ ਮੈਨੂੰ ਫਰਕ ਪੈ ਗਿਆ।
ਇਮਿਊਨਿਟੀ ਜਿਹੜੀ ਹੈ ਕਿੰਨੇ ਟਾਈਮ ਤੋਂ ਲੋ ਸੀ ਤੁਹਾਡੀ?
ਇਮਿਊਨਿਟੀ ਤੇ ਵੀਰ ਜੀ ਮੇਰੇ ਜਿਉਂ ਬੀਪੀ ਮੇਰਾ ਸ਼ੁਰੂ ਹੋਇਆ, ਉਸ ਤੋਂ ਬਾਅਦ ਮੇਰੇ ਇਮਿਊਨਿਟੀ ਨੀਚੇ ਹੀ ਨੀਚੇ ਗਈ ਹੈ।
ਇਹ ਤਿੰਨੇ ਚੀਜ਼ਾਂ ਤੁਹਾਨੂੰ ਹੈਗੀਆਂ, ਮਤਲਬ ਬਾਡੀ ਨੂੰ ਥਕਾਵਟ ਰਹਿਣੀ, ਕੰਮ ਕਰਨ ਨੂੰ ਜੀ ਨਾ ਕਰਨਾ।
ਹਾਂਜੀ ਹਾਂਜੀ ਹਾਂਜੀ, ਮੈਨੂੰ ਥਕਾਵਟ ਰਹਿਣੀ, ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ, ਉੱਠਣ ਤੇ ਦਿਲ ਨਹੀਂ ਸੀ ਕਰਦਾ ਹੈਗਾ।
ਓਕੇ।
ਤੇ ਇਹ ਮੇਰੀ ਪ੍ਰੋਬਲਮ ਇਹਦੇ ਨਾਲ ਕਿਉਰ ਹੋਈਆਂ।
ਦਵਾਈਆਂ ਭੈਣ ਜੀ ਕਿੰਨੀਆਂ ਖਾਧੀਆਂ ਤੁਸੀਂ ਨੇ?
ਵੀਰ ਜੀ, ਮੈਂ ਬਹੁਤ ਦਵਾਈਆਂ ਖਾਧੀਆਂ ਨੇ, ਮੈਨੂੰ ਘੱਟੋ ਘੱਟ ਵੀ ਦੋ ਹਜ਼ਾਰ ਦਸ ਤੋਂ ਨੌ ਤੋਂ ਲੱਗ ਕੇ ਮੈਂ ਅੱਜ ਤੱਕ ਦਵਾਈਆਂ ਖਾਂਦੀ।
ਮਤਲਬ ਵਧੀਆ ਵਧੀਆ ਡਾਕਟਰਾਂ ਕੋਲ ਗਏ, ਨਾਰਮਲ ਖਾਂਦੇ ਰਹੇ?
ਨਹੀਂ ਨਹੀਂ ਵੀਰ ਜੀ, ਮੈਂ ਬਹੁਤ ਵਧੀਆ ਡਾਕਟਰਾਂ ਤੇ ਵੀ ਖਾਧੀਆਂ ਨੇ, ਮੈਂ ਦੇਸੀ ਵੀ ਖਾਧੀਆਂ ਨੇ, ਮੈਂ ਸਾਰੀਆਂ ਖਾਧੀਆਂ ਨੇ, ਬਟ ਮੈਨੂੰ ਕਿਸੇ ਨਾਲ ਕੋਈ ਫਰਕ ਨਹੀਂ ਪਿਆ।
ਠੀਕ ਹੈ ਜੀ।
ਮੈਨੂੰ ਇਹ ਇਹਨਾਂ ਨਾਲ ਹੀ, ਜੂਸ ਨਾਲ ਹੀ ਫਰਕ ਪਿਆ।
ਓਕੇ ਜੀ।
ਹਾਂਜੀ
ਭੈਣ ਜੀ, ਤੁਸੀਂ ਪਹਿਲੇ ਪੰਜਾਹ ਦਿਨ ਦਾ ਕੋਰਸ ਕਰ ਲਿਆ, ਹੁਣ ਤੁਹਾਡੀ ਬੀਪੀ ਦੀ ਗੋਲੀ ਚੱਲ ਰਹੀ ਹੈ?
ਹਾਂਜੀ। ਨਹੀਂ ਜੀ ਵੀਰ ਜੀ, ਬੀਪੀ ਦੀ ਗੋਲੀ ਮੈਨੂੰ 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 ਵੀਹ ਦਿਨ ਬਾਅਦ ਬੰਦ ਕਰਤੀ ਸੀਗੀ ਮੈਂ।
ਕਿੰਨੇ ਟਾਈਮ ਬਾਅਦ ਬੰਦ ਹੋ ਗਈ ਸੀ ਤੁਹਾਡੀ? ਓਕੇ।
ਹਾਂਜੀ
ਤੇ ਇਮਿਊਨਿਟੀ ਹੁਣ ਤੁਹਾਡੀ ਓਕੇ ਆ?
ਹਾਂਜੀ ਹਾਂਜੀ, ਉਹਨੂੰ ਬਿਲਕੁਲ ਸਹੀ ਹੈ।
ਹੁਣ ਕੰਮ ਕੁਮ ਪੂਰਾ, ਹੁਣ ਕੋਈ ਥਕਾਵਟ ਨਹੀਂ?
ਨਹੀਂ, ਹੁਣ ਕੋਈ ਥਕਾਵਟ ਨਹੀਂ ਹੁੰਦੀ ਮੈਨੂੰ ਹੈਗੀ।
ਮਤਲਬ ਕੋਈ ਛੇਤੀ ਬਿਮਾਰ, ਵਾਇਰਲ ਵਗੈਰਾ ਕੁਝ ਨਹੀਂ ਹੁੰਦਾ ਹੁਣ?
ਤੇ ਨਹੀਂ, ਹੁਣ ਕੁਛ ਨਹੀਂ ਹੈ।
ਜਿਵੇਂ ਟਾਈਫਾਈਡ ਕਹਿੰਦੇ ਸੀ ਤੁਸੀਂ, ਉਹ ਕਿੱਦਾਂ ਜੀ?
ਟਾਈਫਾਈਡ ਤਾਂ ਮੇਰਾ ਬਿਲਕੁਲ ਬੰਦ ਹੈ ਹੁਣ, ਨਹੀਂ ਬਿਲਕੁਲ।
ਓਕੇ, ਬਿਲਕੁਲ ਓਕੇ ਹੈ ਜੀ। ਲੱਖਾਂ ਹੀ ਲੋਕ ਭੈਣ ਜੀ ਸੋਸ਼ਲ ਮੀਡੀਆ ਤੁਹਾਡੀ ਵੀਡੀਓ ਦੇਖਣਗੇ, ਕੀ ਕਹਿਣਾ ਚਾਹੋਗੇ ਤੁਸੀਂ ਪਰਿਵਾਰਾਂ ਨੂੰ?
ਹਾਂਜੀ ਹਾਂਜੀ ਵੀਰ ਜੀ, ਮੈਂ ਤਾਂ ਇਹੀ ਗੱਲ ਚਾਹੁੰਦੀ ਹਾਂ ਵੀ ਦੇਖੋ, ਆਪਾਂ ਬਹੁਤ ਖੱਜਲ ਖਵਾਰ ਹੋ ਰਹੇ ਰਹੇ ਡਾਕਟਰਾਂ ਕੋਲ, ਡਾਕਟਰਾਂ ਦੇ ਘਰ ਭਰ ਰਹੇ ਹਾਂ, ਆਪਾਂ ਨੂੰ ਕਿਤੋਂ ਕੋਈ ਫਰਕ ਨਹੀਂ ਪੈ ਰਿਹਾ। ਪਰ ਮੈਂ ਸਭ ਨੂੰ ਸੁਜੈਸਟ ਇਹੀ ਕਰੂੰਗੀ ਕਿ ਤੁਸੀਂ ਜਿਹੜਾ ਆਪਣਾ Body Service ਜੂਸ ਹੈ, ਇਹਨੂੰ ਤੁਸੀਂ ਯੂਜ਼ ਕਰੋ। ਯੂਜ਼ ਕਰਨ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਕੀ ਚੀਜ਼ ਹੈ।
ਓਕੇ। ਕਿਉਂਕਿ ਭੈਣ ਜੀ ਤੁਹਾਨੂੰ ਪਹਿਲਾਂ ਦਿੱਤਾ ਸੀ, ਮੈਂ ਇੱਕੋ ਗੱਲ ਕਹੀ ਸੀ ਵੀ ਭੈਣ ਜੀ ਤੀਹ ਦਿਨ ਪਹਿਲਾਂ ਪੰਜਾਹ ਦਿਨ ਵਰਤੋ, ਜੇ ਥੋੜਾ ਜਿਹਾ ਵੀ ਫਰਕ ਪਿਆ ਫਿਰ ਆਪਾਂ ਅਗਲਾ ਦੇਵਾਂਗੇ ਤੁਹਾਨੂੰ।
ਹਾਂਜੀ। ਪੰਜਾਬ। ਹਾਂਜੀ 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 ਹਾਂਜੀ।
ਅੱਜ ਤੁਸੀਂ ਸੈਕਿੰਡ ਜੂਸ ਸਟਾਰਟ ਕਰ ਰਹੇ ਹੋ, ਅਗਲੇ ਸੌ ਦਿਨ ਦਾ ਕੋਰਸ ਤੁਹਾਡਾ ਹੋ ਜਾਊਗਾ।
ਸੈਕਿੰਡ ਕਰ ਰਹੀ ਹਾਂ ਮੈਂ। ਹਾਂਜੀ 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 ਹਾਂਜੀ।
ਤਾਂ ਧੰਨਵਾਦ ਭੈਣ ਜੀ ਤੁਹਾਡਾ।